ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਿਸ਼ਰੀ ਵਾਲੇ ਦੇ ਵਿੱਚ। ਮਿਸ਼ਰੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਇਹ ਪਿੰਡ ਆ ਜਿਹੜਾ ਮੋਰਾਵਾਲੀ ਦਾ ਗੁਆਂਢੀ ਪਿੰਡ ਆ, ਨੇੜਲੇ ਪਿੰਡ ਆ, ਜਿਵੇਂ ਇਹਦੇ ਚੰਦਬਾਜਾ ਵੀ ਨੇੜੇ ਰਹਿ ਗਿਆ, ਇਹ ਸਾਰੇ ਪਿੰਡ ਨੇੜੇ ਪਿੰਡ ਰਹਿ ਜਾਂਦੇ ਆ ਇਹਦੇ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਵਿਕਾਊ ਆ ਬਾਈ ਹੁਣਿਆਂ ਦੇ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਤੁਹਾਨੂੰ ਮਾਲਕ ਤੋਂ ਲੈ ਕੇ ਦਿੰਦਾ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ, ਸਾਰੇ ਵਧੀਆ ਜੀ, ਕਿਰਪਾ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਵੱਡੇ ਵੀਰੇ, ਅੱਜ ਕਿੰਨੇ ਜਾਨਵਰ ਆਪਣੇ ਕੋਲੇ ਇਸ ਟਾਈਮ?
ਆਪਣੇ ਕੋਲੇ ਤਿੰਨ ਜਾਨਵਰ ਆ ਜੀ।
ਠੀਕ ਹੈ ਵੀਰੇ, ਤਿੰਨੇ ਸੇਲ ਪਰਚੇਜ ਦੇ ਵਿੱਚ ਹੀ ਲਿਆਂਦੇ ਹੋਏ?
ਹਾਂਜੀ ਹਾਂਜੀ, ਨਹੀਂ ਜੀ, ਆਪਣੇ ਘਰ ਦੇ ਹੀ ਆ ਜੀ।
ਇਹਦੇ ਨੰਬਰ ਤੇ ਡੱਬੀ ਗਾਂ ਜਿਹੜੀ ਦੀ ਕੀ ਡਿਟੇਲ ਆ ਵੀਰੇ?
ਹਾਂਜੀ, ਇਹ ਇਹਨੂੰ ਆਪਣੇ ਦੂਜਾ ਸੂਆ ਜੀ, ਵੀਹ ਦਿਨ ਦੀ ਸੂਈ ਆ ਜੀ।
ਠੀਕ ਆ, ਵੀਹ ਦਿਨਾਂ ਦੀ ਹੈ।
ਹਾਂਜੀ, ਚੌਦਾਂ ਲੀਟਰ।
ਅੱਛਾ ਉਸਤਾਦ, ਬੱਚਾ ਕਿਹੜਾ ਆ ਗਿਆ ਇਹਦਾ?
ਬੱਚਾ ਆਵੇ ਇੱਧਰ ਖੜਾ ਜੀ, ਮਗਰ ਵੱਛੀ ਆ,
ਠੀਕ ਹੈ। ਅੱਛਾ, ਸੂਈ ਵੀਹਾਂ ਦਿਨਾਂ ਦੀ ਆ, ਬੱਚਾ ਇਹਦੇ ਮਗਰ ਕਿ ਵੱਛੀ ਬਈ?
ਵੱਛੀ ਆ ਜੀ, ਵੱਛੀ ਆ ਮਗਰ।
ਅੱਛਾ, ਮਗਰ ਵੀ ਵੱਛੀ ਆ ਗਈ ਹੈ।
ਹਾਂਜੀ, ਵੱਛੀ ਆ ਜੀ।
ਅੱਛਾ ਵੱਡੇ ਵੀਰੇ, ਇੱਕ ਬੇਨਤੀ ਆ, ਦੁੱਧ ਜਿਹੜਾ ਆਪਾਂ ਚੋਨੇ ਆ ਉਹ ਦੱਸਣਾ ਆਪਾਂ ਕਿੰਨਾ ਚੋ ਲੈਂਦੇ ਨੇ।
ਚੌਦਾਂ ਲੀਟਰ ਦੁੱਧ ਹੈ ਜੀ, ਆਪਾਂ ਤੇਰਾਂ ਹੀ ਕਵਾਂਗੇ, ਪੂਰਾ ਤੇਰਾਂ ਲੀਟਰ,
ਠੀਕ ਆ, ਦੁੱਧ ਚੌਦਾਂ ਲੀਟਰ ਚੋਣੇ ਆਪਾਂ ਤੇਰਾਂ ਹੀ ਦੱਸਾਂਗੇ ਹੈ।
ਤੇਰਾਂ ਹੀ ਦੱਸਾਂਗੇ। ਹਾਂਜੀ, ਪੂਰੀ ਜਮਾਂ ਵਧੀਆ ਠੰਡੀ ਸੀਲ ਹੈ ਜੀ, ਜਿਹੜਾ ਮਰਜ਼ੀ ਚੋਲੇ ਜੀ, ਦੋ ਟਾਈਮ ਚੋਵੇ, ਚਾਰ ਟਾਈਮ ਚੋਲੇ।
ਚੋਣ ਚਾਣ ਨੂੰ ਠੰਡੀ ਸੀਲ ਆ ਵੀਰੇ, ਜਿਹੜਾ ਮਰਜ਼ੀ ਚੋਲੇ ਹੈ। ਠੀਕ ਆ ਬਾਈ, ਥਣ ਥਣ ਵੀ ਬਹੁਤ ਚੰਗਾ ਲੱਗਾ ਯਾਰ, ਗਾਂ ਚੰਗੀ ਆ ਤੇਰੀ।
ਹਾਂਜੀ ਹਾਂਜੀ,
ਤੇ ਅੱਛਾ ਇੱਕ ਗੱਲ ਹੋਰ ਆ ਵੀਰੇ, ਦੁੱਧ ਕਿਵੇਂ ਦਾ, ਫੈਂਟ ਚੰਗੀ ਆਉਂਦੀ ਹੈ ਕਿ ਪਤਲਾ ਹੀ ਆ ਦੁੱਧ?
ਨਹੀਂ ਠੀਕ ਹੈ ਜੀ ਦੁੱਧ ਇਹਦਾ ਆਪਣਾ ਤਾਂ ਰਲ ਕੇ ਪੈ ਜਾਂਦਾ, ਉਹ ਦੁੱਧ ਠੀਕ ਹੈ।
ਠੀਕ ਆ,
ਕਈ ਵਾਰੀ ਘਰੇ ਆਪਾਂ ਚਾਹ ਬਣਾਉਣੇ ਆ, ਵਧੀਆ ਦੁੱਧ ਹੈ।
ਹਾਂ ਉਹ ਵੀ ਵਧੀਆ ਬਣਦੀ ਆ। ਠੀਕ ਆ ਬਾਈ।
ਹਾਂ, ਵਧੀਆ ਬਣਦੀ।
ਅੱਛਾ ਰੇਟ ਕੀ ਰਹੂਗਾ ਵੀਰੇ ਇਹਦਾ?
ਇਹਦਾ ਆਪਾਂ ਰੇਟ ਜੀ ਦੇਣ ਲੈਣ ਵਾਲੀ ਗੱਲ ਅੜਤਾਲੀ ਦੀ ਦੇ ਦਿਆਂਗੇ।
ਠੀਕ ਆ ਵੀਰੇ, ਜੇ ਕੋਈ ਆਖੇ ਮੌਕੇ ਤੇ ਆ ਕੇ ਕਿੱਲੇ ਤੇ ਖੜ ਜੇ, ਪੰਜ ਸੌ ਕੱਢ ਕੇ ਤੇਰੀ ਜੇਬ 'ਚ ਪਾ ਦੇ, ਫਿਰ ਮੌਕੇ ਤੇ ਹੋਰ ਬਹੁਤ ਥੋੜਾ ਬਹੁਤਾ।
ਹਾਂ ਹਾਂ, ਮਾਨ ਤਾਨ ਕਰ ਦਿਆਂਗੇ ਬਾਈ।
ਠੀਕ ਹੈ, ਕੱਢੀ ਪਾ ਨੂੰ ਤੋਰੀ ਉਸਤਾਦ ਨੂੰ ਤੋਰੀ ਮੜਾ ਖੋਲੀ ਕਰਾ। ਲੈ ਵੀ ਮਿੱਤਰੋ, ਵੀਹਾਂ ਦਿਨਾਂ ਦੀ ਸੂਈ ਆ ਕਰਮ ਵਾਲੀ, ਮਗਰ ਵੱਛੀ ਆ, ਵੈੜ ਸੋਹਣੀ ਆ, ਟਿਕਾਣੇ ਦੀ ਆ, ਕੱਦ ਬਾਡੀ ਦੇ ਵਿੱਚ, ਬਣਤਰ ਬਾਡੀ ਦੇ ਵਿੱਚ, ਲੇਵੇ ਪੱਖ ਤੋਂ ਚੰਗੀ ਆ, ਬਣਦੀ ਤਣਦੀ ਆ ਮਿੱਤਰੋ, ਮੂੰਹ ਮੱਥੇ ਲੱਗਦੀ ਆ, ਲੇਵਾ ਲੂਵਾ ਬਹੁਤ ਸੋਹਣਾ। ਕਿਉਂਕਿ ਕਹਿਣ ਵਾਲੀ ਗੱਲ ਇਹ ਆ ਵੀ ਜੇ ਕੋਈ ਚੰਗੀ ਟਿਕਾ ਕੇ ਦੁੱਧ ਲੈਣ ਵਾਲਾ ਬੰਦਾ ਹੋਇਆ ਵੀ ਇਹਨੂੰ ਬਾਈ ਦਾਣਾ ਪਾਊਡਰ ਵਗੈਰਾ ਪੂਰਾ ਪਾਉਂਦਾ ਰਿਹਾ, ਫਿਰ ਤਾਂ ਗੱਲ ਇਹ ਆ ਵੀ ਭਾਵਾਂ ਦੀ ਗਾਂ ਥੱਲੇ ਦੁੱਧ ਚੋ ਲਵੇ ਪੰਦਰਾਂ ਸੋਲਾਂ ਕਿੱਲੋ। ਤੇ ਜੇ ਮੇਰੇ ਵਾਂਗੂ ਪਾ ਕੇ ਪੱਠੇ ਤੇ ਪਾ ਕੇ ਚੰਗੇ ਫੂਡ ਤੇ ਲੀੜੇ ਪਾ ਕੇ ਚੰਗੇ, ਤੇ ਇੱਕ ਦੀ ਚੋਣ ਦੇ ਟਾਈਮ ਡੋਲੂ ਲੈ ਕੇ ਇਹਦੇ ਕੋਲੇ ਆਉਂਦਾ, ਫਿਰ ਉਹ ਭਾਵੇਂ ਦਸ ਲੀਟਰ ਹੀ ਚੋਊਗਾ ਬਾਈ, ਫਿਰ ਨਹੀਂ ਉਹ ਚੋ ਸਕਦਾ ਬਾਈ।
ਆੜ ਬੰਦ ਪੂਰੇ ਟੈਟ ਆਰਡਰ ਦੀ ਆ ਯਾਰ, ਵਧੀਆ ਵਹਿੜ ਆ ਵੇ।
ਜਿਵੇਂ ਆ ਵੀਰਾ ਹੱਥ ਪੱਲਾ ਮਾਰਦਾ ਐ, ਕਿਤੇ ਕੰਗਰੋੜ ਤੇ ਹੱਥ ਫੇਰਤਾ, ਕਿਤੇ ਪਸ਼ੂ ਦੇ ਲੇਵੇ ਤੇ ਆ ਕੇ ਹੱਥ ਮਾਰਤਾ, ਪਸ਼ੂ ਅੱਧਾ ਰੈਸਟ ਦੇ ਵਿੱਚ ਆ ਜਾਂਦਾ ਬਈ ਇਹ ਚੀਜ਼ ਦੇ ਨਾਲ। ਤੇ ਰੇਟ ਇਹਦਾ ਅੜਤਾਲੀ ਹਜ਼ਾਰ ਰੁਪਈਆ ਵਾ, ਵਿੱਚੋਂ ਮਾਨਤਾਨ ਬਾਈ ਕਰ ਦੂਗਾ। ਅੱਛਾ ਦੋ ਨੰਬਰ ਤੇ ਵਹਿੜ ਆ ਗਈ ਡੱਬੀ ਬਾਈ।
ਇਹਨੂੰ ਬਾਈ ਸਾਢੇ ਕੁ ਤਿੰਨ ਮਹੀਨਿਆਂ ਦੀ ਸੂਈ ਆ।
ਸਾਢੇ ਤਿੰਨ ਮਹੀਨਿਆਂ ਦੀ।
ਹਾਂਜੀ, ਅੱਠ ਲੀਟਰ ਦੁੱਧ ਆ।
ਮਗਰ ਇਹਦੇ ਵੱਛੀ ਆ ਵੀਰੇ?
ਆਹ ਵੱਛੀ ਆ ਜੀ ਮਗਰ ਇਹਦੇ।
ਠੀਕ ਹੈ ਵੀਰੇ, ਦੁੱਧ ਕਿੰਨਾ ਇਸ ਟਾਈਮ ਵੱਡੇ?
ਇਹਦੇ ਥੱਲੇ ਜੀ ਸਾਢੇ ਅੱਠ ਨੌ ਲੀਟਰ ਦੁੱਧ ਆ, ਆਪਾਂ ਅੱਠ ਹੀ ਕਵਾਂਗੇ ਜੀ।
ਠੀਕ ਹੈ ਬਾਈ, ਚੂਣ ਚਾਣ ਚੰਗਾ ਇਹਨੂੰ ਵੀ ਬਾਈ?
ਪੂਰੀ ਪੂਰੀ ਵਧੀਆ ਜੀ।
ਠੀਕ ਹੈ ਵੱਡੇ ਵੀਰੇ। ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਉਸਤਾਦ ਆਪਾਂ?
ਇਹ ਆਪਾਂ ਜੀ ਵੱਛੀ ਦੇ ਨਾਲ ਆਪਾਂ ਤੀਹ ਹਜ਼ਾਰ ਦੀ ਦੇ ਦਿਆਂਗੇ।
ਵੱਛੀ ਦੇ ਨਾਲ ਆਪਾਂ ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਥਾਣੇ ਦੇ ਦੂਜੇ ਪਰਲੇ ਜਿਹੜੇ ਦੋਵੇਂ ਚਾਰ ਧਾਰੇ ਮਾਰਦੀਆਂ,
ਉਹਦੇ ਦੋਵਾਂ ਥਣਾਂ ਚੋਂ ਹੀ ਧਾਰਾਂ ਆਉਂਦੀਆਂ ਜੀ, ਪਰਲੇ ਪਾਸੇ ਵਾਲੇ ਥਾਣਾ ਨਾ ਜਿਹੜੇ ਉਹ ਦੋ ਜੁੜੇ ਆ।
ਮਤਲਬ ਕਹਿ ਸਕਦੇ ਪੰਜ ਥਣੀ ਕਹਿ ਸਕਦੇ ਆਪਾਂ।
ਹਾਂ, ਪੰਜ ਥਣੀ ਆ ਤੇ ਉਹਦੇ ਜਦੋਂ ਨੱਪਦੇ ਦੋਵੇਂ ਤੇ ਦੋਵਾਂ ਚੋਂ ਧਾਰਾਂ ਨਿਕਲਦੀਆਂ।
ਹੂੰ, ਕਿਆ ਬਾਤ, ਠੀਕ ਹੈ ਬਾਈ।
ਹਾਂਜੀ,
ਅੱਛਾ, ਜਦੋਂ ਚੋਣਾ ਉਦੋਂ ਚੋਣ ਦੇ ਵਿੱਚ ਦੋਵਾਂ ਤੁਹਾਨੂੰ ਦਿੱਕਤ ਤਾਂ ਨਹੀਂ ਆਉਂਦੀ? ਵਧੀਆ ਚੋਏ ਜਾਂਦੇ ਵੀ ਇੱਕ ਮੁੱਠੀ ਦੇ ਨਾਲ ਹੀ?
ਨਹੀਂ ਨਹੀਂ ਵਧੀਆ ਚੋਈ ਜਾਂਦੀ ਹੈ ਜੀ। ਨਹੀਂ ਨਹੀਂ ਵਧੀਆ, ਹਾਂ ਇੱਕ ਮੁੱਠੀ ਨਾਲ ਚੋਈ ਜਾਂਦੀ ਹੈ ਥੱਲੇ।
ਦੀਪ ਸਾਡਾ ਘਰੇ ਮੈਂ ਵੀ ਪੂਰੀ ਦੋਵੇਂ ਥਣ ਮਗਰਲੇ ਇੱਕ ਹੱਥ ਨਾਲ ਚੋ ਦਿੰਦਾ ਬੇਲੀ ਚੋਣ ਦਾ ਮਾਰ ਲੈ।
ਨਹੀਂ ਨਹੀਂ ਉਹ ਵਧੀਆ।
ਤੇ ਅੱਛਾ, ਰੇਟ ਕੀ ਰਹੂਗਾ ਬਈ ਇਹਦਾ?
ਇਹਦਾ ਤੀਹ ਹਜ਼ਾਰ ਜੀ।
ਠੀਕ ਆ ਬਈ, ਲੈ ਵੱਛੀ ਵੀ ਨਾਲ ਹੀ ਦੇ ਦੇ ਤੀਹ ਹਜ਼ਾਰ।
ਹਾਂਜੀ, ਵੱਛੀ ਨਾਲ ਦੇ ਦਾਂਗੇ ਆਪਾਂ ਜੇ,
ਤੇ ਜੇ ਕੋਈ ਕਹੇ ਵੱਛੀ ਰੱਖ ਲੈਂਦੇ ਆ ਯਾਰ?
ਫਿਰ ਆਪਾਂ ਵੱਛੀ ਦਾ ਪੰਜ ਹਜ਼ਾਰ ਰੁਪਈਆ ਆਪਾਂ ਯਾਨੀ ਕਿ ਵੀ ਰੱਖ ਲਾਂਗੇ। ਜੇ ਅਗਲਾ ਕੱਲੀ ਗਾਂ ਲੈ ਜਾਊਗਾ ਪੱਚੀ ਦੇ ਦਾਂਗੇ।
ਠੀਕ ਆ ਬਈ, ਲੈ ਵੀ ਓਕੇ। ਅੱਛਾ, ਇਹ ਤੋਰੀ ਖਾ ਮਾੜੀ ਆ ਵੈਟ, ਸੋਹਣੀ ਸੁਨੱਖੀ ਬਹੁਤ ਆ ਹਨਾ।
ਬਹੁਤ ਬਹੁਤ ਯਾਰ।
ਪੱਚੀ ਛੱਬੀ ਹਜ਼ਾਰ ਦੀ ਤਾਂ ਅਸਰ ਵੱਛੀ ਮਿਲਦੀ ਆ ਚੰਗੀ ਲੈਣੀ ਹੋਵੇ। ਇਹਨੇ ਚਾਹ ਵੀ ਬਣਾਈ ਜਾਣੀ ਨਾਲ, ਇੱਕ ਡੰਗ ਦਾ ਪਾ ਕੇ ਡੈਰੀ ਹੈ ਤੇ ਚਾਹ ਵਧੀਆ ਬਣਾਈ ਜਾਣੀ ਇਹਨੇ, ਖਰਚਾ ਕੱਢੀ ਜਾਣਾ ਆਪਦਾ ਬਈ।
ਹੂੰ
ਹਾਂ, ਮੈਂ ਠੀਕ ਦੀਪ ਸਿਆ, ਥਣ ਤੇਰੇ ਚੋਣ ਵਾਲਾ ਹੀ ਆ ਵਾਕਿਆ। ਹਾਂ ਆ ਬਈ ਮਿੱਤਰੋ, ਹੂੰ
ਨਾ ਐਵੇਂ ਗਰਮ ਹੋਈ ਜਾਂਦੀਆਂ।
ਸੋਹਣੀ ਸੁਣਾਖਿਆ ਮੁੰਡਾ ਕਿਹੜਾ ਘੱਟ ਸੋਹਣਾ, ਇਹਦੇ ਵੀ ਸੋਹਣਾ ਬਾਈ ਯਾਰ, ਐਵੇਂ ਕਹੀਏ ਬਾਈ ਹਨਾ। ਲੈ ਜਿਹੜਾ ਗਾਂ ਨੂੰ ਫੜੀ ਫਿਰਦਾ ਬਾਈ ਵੀ ਚੜਾਈ 'ਚ ਆ। ਅੱਛਾ ਵੀਰੇ, ਨੰਬਰ ਦੱਸੀ ਕਰਾਂ ਦੀ ਹੁਣ ਮੈਨੂੰ ਆਹ ਸਾਡੀ ਬੱਚੀ ਬਾਰੇ।
ਆਪਣੀ ਇੱਕ ਰਹਿ ਗਈ।
ਹਾਂ ਹਾਂ, ਇਹਦੇ ਬਾਰੇ ਦੱਸੀ।
ਇਹ ਬਾਈ ਦੰਦੋਂ ਖੀਰੀ ਆ ਜੀ।
ਅੱਛਾ, ਖੀਰੀ ਹੋਆ ਹਜੇ ਹੈ, ਕੱਦ ਬਹੁਤ ਚੰਗਾ ਹਨਾ।
ਹਾਂਜੀ ਖੀਰੀ ਆ ਜੀ। ਹਾਂ ਸੋਹਣੀ ਆ ਵੈੜ ਤੇ ਇਹਦੀ ਅਠਾਰਾਂ ਕੁ ਮਹੀਨੇ ਉਮਰ ਹੋ ਗਈ ਹੋਊਗੀ ਜੀ।
ਹੂੰ, ਤੇ ਬਣਨ ਵਾਲੀ ਆ, ਵਜਨ ਵਜਨ ਤਾਂ ਪੂਰਾ ਹੀ ਆ ਯਾਰ।
ਹਾਂ ਪੂਰਾ ਵਜਨ ਬੰਨ ਵਾਲੀ ਆ ਜੀ।
ਹੂੰ,
ਠੀਕ ਆ। ਤੇ
ਕਿੰਨੇ ਦੀ ਦੇ ਦਈਏ ਯਾਰ?
ਇਹ ਆਪਾਂ ਬਾਈ ਕੋਈ ਇਹਦੇ ਚ ਨੁਕਸ ਨਹੀਂ, ਤੇਰੇ ਸਾਹਮਣੇ ਸਾਰਾ ਵਧੀਆ ਵੈੜ ਆ, ਪੂਰੀ ਜਮਾਂ ਤਿਆਰ ਆ।
ਹੂੰ, ਬਾਈ ਹਜ਼ਾਰ ਦੀ।
ਬਾਈ ਦੀ ਦੇ ਦਿਆਂਗੇ। ਹਾਂ ਬਾਈ ਦੀ ਦੇ ਦਿਆਂਗੇ, ਪੂਰੀ ਵਧੀਆ ਯਾਰ,
ਕੱਦ ਕੁੱਦ ਬਹੁਤ ਆ ਹਨਾ। ਹੂੰ, ਇੱਕ ਗੱਲ ਆ, ਆਪਾਂ ਟੀਕਾ ਹੀ ਭਰਾਉਣਾ ਜਾ ਕੇ ਇਹਨੂੰ ਹਨਾ।
ਟੀਕਾ ਹੀ ਭਰਾਉਣਾ ਬਸ ਬਸ।
ਐਫ ਡੀ ਆ ਜਿੰਨੇ ਹੋ ਗਏ ਅੱਜ ਹੈ, ਸਾਲ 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 ਨੂੰ ਡਬਲ ਹੀ ਆ ਹਨਾ ਬਈ।
ਵੇਖ ਲੈ ਤੇਰੇ ਸਾਹਮਣੇ ਸਭਿਆ, ਮੁੜ ਕੇ ਤੂੰ ਕਹਿ ਦਿੰਦਾ
ਹੂੰ, ਨਹੀਂ ਠੀਕ ਆ ਯਾਰ। ਲੈ ਵੀ ਦੀਪ ਸਿਆ, ਥੱਲੋਂ ਵਿਖਾਈ ਕਰਾਂ ਦੀ ਇਹਨੂੰ ਜਾ ਕੇ ਮੇਰਾ ਬਾਈ ਬਣ ਕੇ। ਝੋਲੀ ਵਿਖਾਈ ਜਾਂਦੀ ਪੈਂਦੀ ਝੋਲੀ
ਖਰਚਾ ਕਰਮਾਂ ਵਾਲੀ ਓਏ ਯਾਰ ਮੈਥੋਂ ਡਰਦੀ ਆ।
ਕਰਾ ਦੇ, ਤਸੱਲੀ ਕਰਾ ਦੀ।
ਇੱਧਰ ਦੀ ਤੂੰ ਆਪੇ ਹੀ ਖਿਲਾ ਦੇ ਹਿੱਲੂਗੀ।
ਨਹੀਂ ਮਿੱਤਰੋ, ਨਹੀਂ ਆਪਣਾ ਨੰਬਰ ਦੱਸੀ ਕਰਾਂ ਦੀ ਵੀਰੇ। ਰੇਟ ਉਹਨਾਂ ਦਾ ਫੋਨ ਤੇ ਰੱਖਣਾ ਤੂੰ ਆਂਦੇ ਨਾ,
ਇਕਿਆਸੀ ਚਾਰ ਨਹੀਂ ਫੋਨ ਦੱਸਤਾ ਜੀ ਰੇਟ ਵੀਡੀਓ 'ਚ ਆਪਾਂ ਉਹਦਾ ਬਾਈ ਹਜ਼ਾਰ।
ਕਿੰਨਾ ਦੱਸਤਾ? ਬਸ ਠੀਕ ਹੈ, ਨੰਬਰ ਦੱਸੀ ਕਰਾਂ ਦੀ ਜੀ, ਇੱਕ ਵਾਰੀ ਹੋਰ ਆਉਣ ਦੇ।
ਹਾਂ ਇਕਿਆਸੀ ਚਾਰ ਤਰੇਹਠ ਜੀ ਇਕਹੱਤਰ ਜ਼ੀਰੋ ਇਕਵੰਜਾ, ਇਕਿਆਸੀ ਚਾਰ ਤਰੇਹਠ ਇਕਹੱਤਰ ਜ਼ੀਰੋ ਇਕਵੰਜਾ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਵੀਰੇ ਦੇ ਨਾਲ ਤੁਸੀਂ ਗੱਲਬਾਤ। ਪਿੰਡ ਤੁਹਾਨੂੰ ਦੱਸ ਦਿੱਤਾ ਮਿਸ਼ਰੀ ਵਾਲਾ ਤੇ ਜ਼ਿਲ੍ਹਾ ਹੈਗਾ ਵਾ ਮਿੱਤਰੋ ਫਰੀਦਕੋਟ। ਇੱਕ
ਇੱਕ ਨੰਬਰ ਹੋਰ ਦੱਸ ਦੀ ਯਾਰ ਗੋਰੇ, ਬੋਲੀ ਨੰਬਰ ਮੇਰਾ ਉਹ ਤੇ WhatsApp ਹੀ ਆ ਉਸ ਨੰਬਰ ਤੇ ਇਕੱਲਾ।
ਦੱਸੋ ਵੀਰੇ।
ਸੱਤ ਸੌ ਪੂਰਾ ਪਚਾਨਵੇਂ
ਸੱਤ ਸੌ ਪੂਰਾ ਪਚਾਨਵੇਂ ਉੱਨੀ ਅੱਠ ਸੌ ਦੋ।
ਉੱਨੀ ਅੱਠ ਸੌ ਦੋ।
ਹਾਂ, ਸੱਤ ਸੌ ਪੂਰਾ
ਸੱਤ ਸੌ ਪੂਰਾ ਪਚਾਨਵੇਂ ਉੱਨੀ ਅੱਠ ਸੌ ਦੋ ਹਨਾ ਵੀਰੇ? ਇਸ ਨੰਬਰ ਤੇ ਵੀ ਕਰ ਲਿਓ। ਤੇ ਇਹ ਇਹਦੇ ਤੇ ਇਹਦੇ ਤੇ WhatsApp ਚੱਲਦਾ ਜਿਹੜਾ ਹੁਣ ਨੰਬਰ ਦਿੱਤਾ?
ਸੱਤ ਸੌ ਪਚਾਨਵੇਂ ਉੱਨੀ ਅੱਠ ਸੌ ਦੋ। ਜਿਹੜਾ ਮੈਂ ਬੋਲਿਆ ਉਹ ਤੇ WhatsApp ਆ ਯਾਰ,
ਜਿਹੜਾ ਤੂੰ ਬੋਲਿਆ ਉਹ WhatsApp ਚੱਲਦਾ, ਜਿਹੜਾ ਵੀਰੇ ਨੇ ਬੋਲਿਆ ਉਹਦੇ ਤੇ ਕਾਲਿੰਗ।
ਉਹਦੇ ਤੇ ਕਾਲ ਆਉਂਦੀ।
ਸੱਤ ਸੌ ਵਾਲੇ ਤੇ ਕਾਲਿੰਗ ਆ, ਦੂਜੇ ਤੇ WhatsApp।
ਹਾਂ, ਬੋਲੀ ਦੁਬਾਰਾ ਫੇਰ ਬੋਲ ਦੇ।
ਠੀਕ ਹੈ ਵੀਰੇ।
ਸੱਤ ਸੌ ਪੂਰਾ ਪਚਾਨਵੇਂ ਉੱਨੀ ਅੱਠ ਸੌ ਦੋ।
ਹੂੰ ਠੀਕ ਹੈ ਜੀ, ਧੰਨਵਾਦ।
ਉੱਨੀ ਅੱਠ ਸੌ ਦੋ।